ਜਦੋਂ ਥੋੜ੍ਹੀਆਂ ਥੋੜ੍ਹੀਆਂ ਹਰਕਤਾਂ ਸਾਰੇ ਪਾਸੇ ਹੋਣ ਲੱਗਦੀਆਂ ਨੇ ਤਾਂ ਹਿੱਲ ਜੁਲ ਹੋਰ ਪਾਸੇ ਵੀ ਹੋਣ ਲੱਗ ਜਾਂਦੀ ਹੈ। ਉੱਧਰ ਕਹਿੰਦੇ ਕਿ ਜਿਹੜੇ ਖਡੂਰ ਸਾਹਿਬ ਵਾਲੇ ਪਾਸੇ ਨੇ MLA ਸਾਹਿਬ ਮਨਜਿੰਦਰ ਜੀ ਉਹਨਾਂ ਨੇ ਵੀ ਕਹਿੰਦੇ ਇੱਕ ਪਰਚੀ ਬਣਾਈ, ਇੱਕ ਸਲਿੱਪ ਬਣਾਈ ਜਾਂ ਇੱਕ ਸੂਚੀ ਬਣਾਈ ਅਤੇ ਉਹ SSP ਸਾਹਿਬ ਨੂੰ ਸੌਂਪਤੀ ਹੈ।
ਲਾਲਪੁਰਾ।
ਉਹਦੇ 'ਚ ਹੁਣ ਕਹਿੰਦੇ ਨਸ਼ਾ ਤਸਕਰਾਂ ਦੀ ਕੋਈ ਸੂਚੀ ਹੈ ਜਾਂ ਕੁਛ ਹੋਰ ਸੂਚੀਆਂ ਨੇ। ਹੁਣ ਸੱਚੀ ਮੁੱਚੀ ਐਕਸ਼ਨ, ਇਸ ਐਕਸ਼ਨ ਦੇ ਪਿੱਛੇ ਵੀ ਉੱਪਰ ਵਾਲੇ ਪਾਸੇ ਜ਼ੋਰ ਪੈ ਰਿਹਾ
ਦੇਖੋ, ਦਬਾਅ ਤੇ ਲੋਕਾਂ ਦਾ ਹੈ ਨਾ ਉੱਥੇ, ਬਹੁਤ ਮੌਤਾਂ ਹੋਈਆਂ ਨੇ ਜੀ ਉਸ ਇਲਾਕੇ ਦੇ ਵਿੱਚ।
ਜੀ। ਹੂੰ
ਪੰਜਾਬ ਦਾ ਕੋਈ ਕੋਨਾ ਹੀ ਬਚਿਆ ਹੋਵੇਗਾ ਜਿੱਥੇ ਇਸ ਤਰ੍ਹਾਂ ਦੀਆਂ ਮੌਤਾਂ ਨਹੀਂ ਹੁੰਦੀਆਂ। ਆ ਪਿੱਛੇ ਜੇ ਇੱਕ ਨੌਜਵਾਨ ਉਸ ਏਰੀਏ 'ਚ ਮਰਿਆ।
ਹੂੰ
ਤਾਂ ਲੋਕਾਂ ਦਾ ਦਬਾਅ ਜਿਹੜਾ ਹੁੰਦਾ, ਹਾਲਾਂਕਿ ਚਲੋ ਜਿਵੇਂ ਕਿਵੇਂ ਆ, ਲਾਲਪੁਰਾ ਹੋਰਾਂ ਦੀ ਰਾਜਨੀਤੀ ਜਿਸ ਤਰ੍ਹਾਂ ਦੀ ਹੈਗੀ ਆ, ਇਹਨਾਂ ਨੂੰ ਪਤਾ ਹੀ ਆ ਗੁਰਮੀਤ ਸਿੰਘ ਚੌਹਾਨ ਵਾਲਾ ਸਾਰਾ ਐਪੀਸੋਡ ਕਿ ਕਿਸ ਤਰ੍ਹਾਂ ਉਹਨਾਂ ਨੂੰ ਉੱਥੋਂ ਬਦਲਿਆ ਗਿਆ ਸੀ ਤੇ ਫਿਰ ਕਿਸ ਤਰ੍ਹਾਂ ਪੁਸ਼ਪ ਵਰਖਾ ਕੀਤੀ ਪੁਲਿਸ ਵਾਲਿਆਂ ਨੇ।
ਜੀ। ਹੂੰ ਹੂੰ ਜੀ।
ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹ ਵੀ ਇਤਿਹਾਸ ਦੀ ਇੱਕ ਵਿਲੱਖਣ ਘਟਨਾ ਸੀਗੀ, ਠੀਕ ਹੈ ਨਾ ਜੀ।
ਇਤਿਹਾਸ ਹੀ ਜੀ।
ਉਹ ਸਾਰੀਆਂ ਚੀਜ਼ਾਂ ਆਪਾਂ ਜਾਣਦੇ ਹੀ ਆ, ਇਲੈਕਸ਼ਨਾਂ ਲੁਕਸ਼ਨਾਂ 'ਚ ਕੀ ਹੁੰਦਾ ਰਿਹਾ ਹਿਸਾਬ ਕਿਤਾਬ।
ਹੂੰ ਹੂੰ
ਪਰ ਚਲੋ ਜੋ ਮਰਜ਼ੀ ਆ, ਘੱਟੋ ਘੱਟ ਕਿਸੇ ਵਿਧਾਇਕ ਨੇ ਜਾ ਕੇ ਇੱਕ ਸੂਚੀ ਤੇ ਫੜਾਉਣ ਦੀ ਜ਼ਰੂਰਤ ਕੀਤੀ ਹੈ ਨਾ ਕਿ ਲਓ SSP ਸਾਹਿਬ
ਹੂੰ ਜੀ, ਅੱਗੇ ਦੀ ਕਾਰਵਾਈ ਤੁਸੀਂ ਸਾਂਭੋ।
ਵੀ ਆਹ ਬੰਦੇ ਆ, 200-250 ਨਾਮ ਆ ਉਹਦੇ 'ਚ, ਹਿਸਾਬ ਲਾ ਲਓ ਇੱਕ ਹਲਕੇ ਦਾ।
ਹੂੰ
ਹਲਕੇ 'ਚ ਕਿੰਨੇ ਪਿੰਡ ਹੁੰਦੇ ਵਾ? ਤੂੰ ਮੈਕਸਿਮਮ 70 ਲਾ ਲਓ, 90 ਲਾ ਲਓ।
ਜੀ, ਪਰ 200-250 ਨਾਮ ਬਹੁਤ ਬਣਦਾ।
200-250 ਉਹ ਬੰਦੇ ਆ ਜਿਹੜੇ ਮੋਟਾ ਕੰਮ ਕਰਦੇ ਆ ਜਾਂ ਦਰਮਿਆਨਾ ਕੰਮ ਕਰਦੇ ਆ।
ਹੂੰ ਜੀ।
ਤੇ ਉਹਦੇ ਵਿੱਚ ਕੁਝ ਬੰਦੇ ਇਹੋ ਜਿਹੇ ਵੀ ਸੂਚੀ 'ਚ ਪਾਏ ਇਹਨਾਂ ਨੇ ਵੀ ਜਿਨ੍ਹਾਂ ਨੂੰ ਜ਼ਮਾਨਤ ਮਿਲੀ ਕੋਰਟ ਤੋਂ, ਆਏ ਤੇ ਉਹਨਾਂ ਨੇ ਫੇਰ ਧੰਦਾ ਆਰੰਭ ਕਰ ਦਿੱਤਾ।
ਹੂੰ ਜੀ।
ਇਹ ਵੀ ਇੱਕ ਵੇਖਣ ਵਾਲੀ ਗੱਲ ਹੈ ਨਾ।
ਹੂੰ ਹੂੰ
ਪੁਲਿਸ ਵੀ ਹੁਣ ਇੱਥੇ ਕੀ ਕਰੂਗੀ? ਪਰਚਾ ਪਾਇਆ, ਕੋਰਟ ਜ਼ਮਾਨਤ ਦੇ ਦਿੰਦੀ, ਕਈ ਵਾਰ ਕੁਝ ਦਿਨਾਂ ਦੇ ਅੰਦਰ ਅੰਦਰ ਆ ਕੇ ਫੇਰ ਆਪਣਾ ਕੰਮਕਾਰ ਜਿਹੜਾ ਚਲਾ ਲੈਂਦੇ ਨੇ।
ਹੂੰ
ਤਾਂ ਗੱਲ ਇਹ ਆ ਕਿ ਹੁਣ ਜੇ ਇਸ ਮਾਮਲੇ ਦੇ ਵਿੱਚ ਵੇਖੀਏ, ਇੱਕ ਗੱਲ ਤੇ ਸਾਫ਼ ਹੈ ਨਾ ਕਿ ਇੱਕ ਹਲਕੇ ਚੋਂ ਜੇ ਐਡੀ ਵੱਡੀ ਸੂਚੀ ਨਿਕਲੀ ਹੈ ਤੇ ਪੂਰੇ ਪੰਜਾਬ 'ਚ ਕਿੰਨੇ ਨੇ ਤਸਕਰ?
ਕਿੰਨੇ ਨਿਕਲ ਸਕਦੇ, ਬਿਲਕੁਲ।
ਤੇ ਇਹਦਾ ਮਤਲਬ ਇਹੋ ਆ ਕਿ ਨਸ਼ਾ ਵੀ ਬੰਦ ਨਹੀਂ ਹੋਇਆ ਕਰਪਸ਼ਨ ਵਾਂਗੂ, ਤੇ ਹਰੇਕ ਹਲਕੇ ਦਾ ਹੀ ਇਹ ਰੌਲਾ ਹੈ।
ਹੂੰ ਬਿਲਕੁਲ।
ਇਹਨਾਂ ਨੇ ਅਪੀਲ ਕੀਤੀ ਸੀ, ਪੰਚਾਇਤਾਂ ਦਾ ਸਮਰਥਨ ਮੰਗਿਆ ਸੀਗਾ ਕਿ ਤੁਸੀਂ ਮਤੇ ਮੁਤੇ ਪਾਓ, ਇਕੱਠੇ ਹੋ।
ਜੀ।
ਤੇ ਚਲੋ ਪੰਚਾਇਤਾਂ ਨੇ ਵੀ ਗੁੱਡ ਕੰਮ ਕੀਤਾ ਜੀ, ਉਹਨਾਂ ਨੇ ਮਤੇ ਮੁਤੇ ਪਾਏ ਨੇ। ਖਡੂਰ ਸਾਹਿਬ ਹਲਕੇ ਦੀਆਂ ਕਈ ਪੰਚਾਇਤਾਂ ਨੇ ਕਿ ਹਾਂ ਭਾਈ ਇਹਨਾਂ ਦੇ ਮਗਰ ਮੁਗਰ ਨਾ ਜਾਓ, ਜਿੱਦਾਂ ਵੀ ਆ।
ਹੂੰ ਹੂੰ
ਤਾਂ ਮਤਲਬ ਕਿ ਚਾਹੇ ਕੁਝ ਵੀ ਆ, ਹੁਣ ਹੈ ਤਾਂ ਲੋਕਾਂ ਦਾ ਦਬਾਅ ਤੇ ਆਪਾਂ ਨੂੰ ਵੀ ਦੀਦਾ ਹੈ ਨਾ ਕਿ ਜਦੋਂ ਹੇਠਾਂ ਨੌਜਵਾਨ ਮਰ ਰਹੇ ਹੋਣ, ਜਦੋਂ ਗਲੀਆਂ ਦੇ ਵਿੱਚ ਇਹ ਚਿੱਟਾ ਵੇਚਣ ਵਾਲੇ ਦੰਦ ਦਨਾਉਂਦੇ ਫਿਰਦੇ ਨੇ।
ਹੂੰ
ਸਰ ਅੱਜ ਕੱਲ੍ਹ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਵਾਂ, ਚਿੱਟਾ ਵੇਚਣ ਵਾਲੇ ਇਕੱਲੇ ਪਿੰਡ ਦੇ ਹੀ ਨਹੀਂ, ਕੋਈ 4-5 ਇਕੱਠੇ ਹੁੰਦੇ, ਆਲੇ ਦੁਆਲੇ ਵੀ ਇਹਨਾਂ ਦਾ ਨੈਟਵਰਕ ਬਣ ਜਾਂਦਾ।
ਜੀ। ਹੂੰ, ਬਿਲਕੁਲ।
ਜੇ ਤੁਸੀਂ ਕੋਈ ਬਾਹਲਾ ਤਿੰਗੜੋਗੇ ਨਾ, ਇਹ ਇਕੱਠੇ ਹੋ ਜਾਂਦੇ ਨੇ।
ਜੀ।
ਐਡੇ ਐਡੇ ਤੇ ਡਾਂਗਾਂ ਨੂੰ ਇਹਨਾਂ ਨੇ ਟੋਕੇ ਲਾਏ ਨੇ,
ਹੂੰ।
ਪੱਠੇ ਕੁਤਰਨ ਵਾਲੇ ਟੋਕੇ ਨਹੀਂ, ਉਹ ਤੇ ਡਾਂਗਾਂ ਨੂੰ ਲਾਏ ਆ।
ਜੀ, ਬਿਲਕੁਲ ਬਿਲਕੁਲ।
ਅਗਲਾ ਕਹਿੰਦਾ ਹੈ ਕਿ ਇਹ ਤੇ ਇੰਚ ਇੰਚ ਕੱਟ ਦੇਣਗੇ ਸਾਨੂੰ।
ਕੋਈ ਸ਼ਰਾਬ ਜਿਹੜਾ ਹੈਗਾ ਸਾਦਾ ਬੰਦਾ, ਕੋਈ ਸ਼ਰੀਫ ਬੰਦਾ, ਉਹ ਤੇ ਕਹਿੰਦਾ ਵੀ ਨਹੀਂ ਕੁਛ, ਵੇਖ ਕੇ ਵੀ ਨਹੀਂ ਕੁਛ ਕਹਿੰਦਾ।
ਨਹੀਂ ਨਹੀਂ, ਫਿਰ ਠੀਕ ਹੈ, ਵਿਧਾਇਕ ਕਾਹਦੇ ਵਾਸਤੇ? ਇਹਨਾਂ ਨੂੰ ਤਾਂ ਸਿਕਿਉਰਿਟੀ ਦਿੱਤੀ ਹੈ ਆਪਾਂ, ਇਹਨਾਂ ਨੂੰ ਤੇ ਮੋਟਾ ਪੈਸਾ ਵੀ ਦਿੰਨੇ ਆਪਾਂ, ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ ਕਾਤੋਂ?
ਹੂੰ ਹੂੰ ਜੀ। ਹੂੰ
ਜਦੋਂ ਬਈ ਜਨਤਾ ਨੇ ਤੁਹਾਨੂੰ ਚੁਣ ਹੀ ਦਿੱਤਾ ਆ, ਵਧੀਆ ਗੱਲ, ਤੁਸੀਂ ਜਾਓ ਸੂਚੀ ਦੇ ਕੇ ਆਓ, ਲੋਕਾਂ ਨੂੰ ਕਿਉਂ ਮਰਵਾਉਂਦੇ ਜੇ?
ਹੂੰ। ਬਿਲਕੁਲ। ਹੂੰ।
ਮੈਂ ਇੱਕ ਗੱਲ ਕਰ ਰਿਹਾ ਸੀ ਅੱਜ, ਮੇਰਾ ਦੋਸਤ ਹੈ, ਉਹਨਾਂ ਨੇ ਆਪਦੇ ਪਿੰਡ ਕਮੇਟੀ ਬਣਾਈ ਹੋਈ ਹੈ।
ਜੀ।
ਉਹ ਕਹਿੰਦਾ ਅਸੀਂ ਬੰਦਾ ਫੜ ਲਿਆ, ਹਾਲ ਵੇਖੋ, ਬੰਦਾ ਫੜ ਲਿਆ ਜਿਸ ਵੇਲੇ ਤੇ ਪੁਲਿਸ ਵਾਲਾ ਸਾਨੂੰ ਕਹਿੰਦਾ ਭਾਈ ਗੱਲ ਇਹ ਆ ਵੀ ਪਰਚਾ ਮੈਂ ਕੱਟ ਦੂੰ, ਮੋੜਦਾ ਨਹੀਂ ਮੈਂ ਤੁਹਾਨੂੰ, ਤੇ 4000 ਰੁਪਇਆ ਖਰਚਾ ਆਊਗਾ, ਅਸੀਂ ਆਪਦੇ ਕੋਲੋਂ ਥੋੜੀ ਕਰਾਂਗੇ।
ਹੂੰ। ਜੀ।
ਤਾਂ
ਲਓ, ਇਹ ਵੀ ਔਖਾ ਕੰਮ ਫਿਰ।
ਉਹ ਕਮੇਟੀ ਕਹਿੰਦੇ ਜੀ 4000 ਤਾਂ ਨਹੀਂ, ਫਿਰ ਉਹ ਕਹਿੰਦਾ ਵੀ ਸ਼ਰਮੋ ਕੁਸ਼ਰਮੀ 2000 ਰੁਪਇਆ ਦੇ ਕੇ ਆਏ ਅਸੀਂ।
ਤੇ ਫਿਰ ਇਹ ਵੀ ਹੁਣ ਹਰੇਕ ਬੰਦਾ ਕਿੱਥੋਂ ਹੌਸਲਾ ਕਰੇ ਵੀ ਪੈਸੇ ਵੀ ਕੋਲੋਂ ਦੇਵੇ।
ਉਹ ਕਹਿੰਦੇ ਵੀ ਇੱਕ ਤੇ ਅਸੀਂ ਦੁਸ਼ਮਣੀ ਪਾਉਣ ਡਏ ਆ, ਇੱਕ ਅਸੀਂ ਆਪਦਾ ਟਾਈਮ ਬਰਬਾਦ ਕਰਦੇ ਆ, ਇੱਕ ਉਲਟਾ ਪਰਚੇ ਦਾ ਖਰਚਾ ਵੀ ਦੇ ਕੇ ਆਏ ਆ।
ਹੂੰ ਹੂੰ। ਜੀ। <chuckles> ਇਹ ਵੀ ਸੱਚਮੁੱਚ ਵਿਚਿੱਤਰ ਗੱਲਾਂ ਹੀ ਨੇ।
ਅੱਜ ਹੀ ਦੱਸ ਰਿਹਾ ਸੀ ਮੇਰਾ ਦੋਸਤ ਆ। ਤਾਂ ਮਤਲਬ ਇਹੋ ਆ ਕਿ ਭਾਈ ਵਿਧਾਇਕ ਇਸੇ ਕੰਮ ਵਾਸਤੇ ਹੀ ਆ, ਠੀਕ ਹੈ, ਤੁਸੀਂ ਜਾਓ ਸੂਚੀ ਦੇਵੋ ਤੇ ਹੁਣ ਨਾਲੇ SSP ਦਾ ਪਤਾ ਲੱਗ ਜਾਊਗਾ।
ਜੀ।
ਹਾਲਾਂਕਿ SSP ਨੇ ਕਿਹਾ, ਅਭਿਮਨਿਊ ਹੈ ਸ਼ਾਇਦ ਉੱਥੇ, ਤਾਂ ਉਹਨੇ ਕਿਹਾ ਕਿ ਯਾਰ ਅਸੀਂ ਜਾਂਚ ਪੜਤਾਲ ਕਰਵਾਵਾਂਗੇ ਪਹਿਲਾਂ ਤੇ 15 ਦਿਨਾਂ ਦੇ ਵਿੱਚ ਵਿੱਚ ਅਸੀਂ ਐਕਸ਼ਨ ਸ਼ੁਰੂ ਕਰ ਦਿਆਂਗੇ, ਵੀ ਅਸੀਂ ਵੈਰੀਫਾਈ ਕਰ ਲੈਂਦੇ ਹਾਂ ਇਹਨਾਂ ਚੀਜ਼ਾਂ ਨੂੰ।
ਹੂੰ। ਜੀ। ਹੂੰ।
ਜੋ ਜੋ ਸੂਚੀ ਦਾ ਮਤਲਬ ਇਹ ਵੀ ਨਹੀਂ ਹੈ ਨਾ ਕਿ ਲਾਗ ਡਾਟ 'ਚ ਕੋਈ ਨਾਂ ਪਾ ਦਿਓ ਤੁਸੀਂ, ਠੀਕ ਹੈ ਨਾ ਜੀ।
ਉਹ ਵੀ ਸਾਰੇ ਹੀ ਹੋ ਗਏ, ਸਾਰੇ ਉਹੀ ਨਹੀਂ ਹੋ ਗਏ। ਹੂੰ।
ਸੋ ਉਹ ਸੂਚੀ ਨੂੰ ਛਾਨਣਾ ਲੱਗ ਜਾਊਗਾ, ਜਿਹੜਾ ਜਿਹੜਾ ਵੀ ਹੋਇਆ ਜਾਇਜ਼ ਤੇ ਫਿਰ ਉਹਨੂੰ ਅਸੀਂ ਭੜਕਾ ਦਿਆਂਗੇ।
ਜੀ ਜੀ।
ਤਾਂ ਵਧੀਆ ਗੱਲ ਹੈ, ਉਧਰੋਂ SSP ਤੇ ਉਧਰੋਂ ਵਿਧਾਇਕ ਇਹ ਜਾਣਨ, ਲੋਕਾਂ ਦਾ ਵਿੱਚੋਂ ਰੋਲ ਹੀ ਖਤਮ ਕਰੋ ਤੁਸੀਂ, ਸੂਚੀ ਹਾਸਲ ਕਰੋ ਪੰਚਾਇਤਾਂ ਤੋਂ ਤੇ ਦਿਓ।
ਹੂੰ ਹੂੰ। ਬਿਲਕੁਲ ਬਿਲਕੁਲ। ਹੂੰ। ਲੋਕਾਂ ਦੀ ਮਦਦ ਲੈ ਲਓ ਤੁਸੀਂ, ਜੇ ਤੁਹਾਨੂੰ ਜ਼ਰੂਰਤ ਲੱਗਦੀ ਹੈ ਉੱਥੇ ਦੱਸਿਆ।
ਹਾਂਜੀ, ਨਹੀਂ ਨਹੀਂ, ਇਹਨਾਂ ਨੂੰ ਚਾਹੀਦਾ ਕਿ ਪਿੰਡਾਂ 'ਚ ਭੇਜੋ, ਸਾਰੀਆਂ ਥਾਵਾਂ ਤੋਂ ਸੂਚੀ ਲੈ ਲਓ ਨਾ, ਪਹਿਲਾਂ ਪਿੰਡਾਂ 'ਚ ਜਾਓ, ਉੱਥੋਂ ਸੂਚੀ ਲੈ ਲਓ, ਫਿਰ ਉਹ ਸਾਰੀ ਇਕੱਠੀ ਕਲੈਕਟਿਵਲੀ ਬਣਾ ਲਓ ਸਾਰੇ ਜ਼ਿਲ੍ਹੇ ਦੀ ਤੇ ਜਾ ਕੇ ਦੇ ਆਓ ਪੁਲਿਸ ਮੁਖੀ ਨੂੰ।
ਹੂੰ। ਜੀ ਜੀ, ਬਿਲਕੁਲ। ਹੂੰ। ਪਰ ਸੈਂਕੜੇ ਹਜ਼ਾਰਾਂ ਦੇ ਵਿੱਚ ਹੋ ਸਕਦੀ ਹੈ ਸੂਚੀ, ਜਿਸ ਤਰ੍ਹਾਂ ਮਾਹੌਲ ਬਣਦਾ।
ਚਲੋ ਹੁਣ ਸੂਚੀ ਤੇ ਭਾਵੇਂ ਹੁਣ ਆਪਾਂ ਕੀ ਕਰੀਏ ਹੁਣ ਸੁਖਮ ਸਾਹਿਬ, ਆਪਾਂ ਤੇ ਲਾਏ ਨਹੀਂ ਵੇਚਣ, ਉਹ ਤਾਂ ਭਾਵੇਂ ਹਜ਼ਾਰਾਂ 'ਚ ਹੋਵੇ ਤੇ ਲੱਖਾਂ 'ਚ ਹੋਵੇ।
ਜੀ। ਲਾਏ ਤਾਂ ਨਹੀਂ, ਪਰ ਜੇ ਲੱਭਣ ਵਾਲੇ ਹੋਣ ਤੇ ਫਿਰ ਬਣ ਸਕਦੀ ਹੈ।
ਆਓ ਭਈ ਤੁਸੀਂ ਹੁਣ ਲੱਭੋ ਤੇ ਸਹੀ ਨਾ ਬਈ, ਉਹਨਾਂ ਨੂੰ ਲੱਭੋ ਤੇ ਉਹਨਾਂ ਨੂੰ ਚੱਕੋ, ਚੱਕੋ ਕੰਮ ਹੁਣ।
ਹੂੰ। ਜੀ ਜੀ ਜੀ, ਬਿਲਕੁਲ। ਹੂੰ
ਤੇ ਇਹ ਤੇ ਧਾਲੀਵਾਲ ਸਾਹਿਬ ਨੂੰ ਤੇ ਪਹਿਲਾਂ ਤੇ ਮਾਫੀ ਮੰਗਣੀ ਚਾਹੀਦੀ ਆ। ਉਹ ਐਵੇਂ ਚਾਰ ਕੁ ਦਿਨਾਂ ਬਾਅਦ ਆ ਜਾਂਦੇ ਮੂੰਹ ਤੇ ਜਿੱਭਾਂ ਮਾਰਦੇ ਮਾਰਦੇ। ਬਈ ਆਹ ਗੱਲ ਇਹ ਆ ਕਿ ਬਈ ਤੁਸੀਂ ਤੇ ਕਹਿੰਦੇ ਸੀ 31 ਦਸੰਬਰ ਤੱਕ ਨਸ਼ਾ ਲੱਭਣਾ ਹੀ ਨਹੀਂ ਹੈ ਜੀ।
ਹੂੰ।
ਤੇ ਘੱਟੋ ਘੱਟ ਤੁਸੀਂ ਮਤਲਬ ਕਿ ਹੁਣ ਇਸ ਗੱਲ ਦਾ ਅਫਸੋਸ ਤੇ ਜ਼ਾਹਰ ਕਰੋ ਕਿ ਤੁਹਾਡੇ ਮਾਝੇ ਦੇ ਵਿੱਚ ਹੀ ਤੁਹਾਡਾ ਉੱਠ ਕੇ ਵਿਧਾਇਕ 200-250 ਬੰਦੇ ਦੀ ਸੂਚੀ ਲਈ ਫਿਰਦਾ ਹੈ, ਤੇ 31 ਦਸੰਬਰ ਨੂੰ ਕਿਹੜਾ ਨਸ਼ਾ ਖਤਮ ਹੋ ਗਿਆ ਜੀ?
ਜੀ ਜੀ ਜੀ। ਬਿਲਕੁਲ ਬਿਲਕੁਲ ਮਿੰਟੂ ਜੀ। ਇੱਕ ਮਿੱਤਰ ਕਹਿ ਰਹੇ ਨੇ, ਜਗਤਾਰ ਸਰਾਂ ਜੀ ਕਹਿੰਦੇ ਛਵੀ ਸੁਧਾਰਨ ਦੀ ਆਖਰੀ ਕੋਸ਼ਿਸ਼ ਕਰ ਰਹੇ ਹੈ। ਉਧਰ ਸੁੱਖ ਮੈਂਬਰ ਜੀ ਕਹਿ ਰਹੇ ਕਿ ਬਲਜਿੰਦਰ ਜੀ ਜੀ ਆਓ ਠੀਕ ਹੈ।
ਚਲੋ ਕੁਝ ਹੋਵੇ ਤਾਂ ਸਹੀ, ਛਵੀ ਵੀ ਆਪਦੀ ਬਈ ਠੀਕ ਆ, ਛਵੀ ਵੀ ਸੁਧਾਰ ਲੈਣ, ਘੱਟੋ ਘੱਟ ਸੁਧਾਰ ਤੇ ਆਵੇ ਨਾ ਕੋਈ।
ਹੂੰ ਜੀ, ਬਿਲਕੁਲ ਬਿਲਕੁਲ ਬਿਲਕੁਲ। ਉਧਰ ਬਲਜਿੰਦਰ ਕੌਰ ਬੀਬੀ ਨੂੰ ਵੀ ਕਹਿੰਦੇ ਲੋਕ ਬਹੁਤ ਤੰਗ ਕਰ ਰਹੇ ਆ, ਉਹਨਾਂ ਨੇ ਕਰਨਾ ਭਾਈ, ਕੰਮ ਭਾਲਦੇ ਨੇ, ਲੋਕਾਂ ਨੇ ਉਮੀਦਾਂ ਕੀਤੀਆਂ ਹੁੰਦੀਆਂ ਨੇ। ਜਸਵੀਰ ਜੀ ਕਹਿ ਰਹੇ ਆ ਕਿ ਪਰਚੀ ਫੜਾਈ ਹੈ ਕਿ ਇਹਨਾਂ ਨੂੰ ਹੱਥ ਨਹੀਂ ਲਾਉਣਾ। ਭਾਈ ਇਹ ਵੀ ਇੱਕ ਸੰਦਰਭ ਹੈ ਵੱਖਰਾ ਤਰੀਕਾ ਦੇਖਣ ਦਾ। ਔਰ ਕੁਝ ਮਿੱਤਰ ਕਹਿ ਰਹੇ ਨੇ ਕਿ ਸਾਨੂੰ ਨੋਟੀਫਿਕੇਸ਼ਨ ਨਹੀਂ ਆਇਆ, ਤਾਂ ਉਹਦੇ ਵਾਸਤੇ ਤੁਹਾਨੂੰ ਬੇਨਤੀ ਹੈ ਕਿ WhatsApp ਦਾ ਗਰੁੱਪ ਬਣਿਆ ਹੋਇਆ ਆ, ਲਿੰਕ ਵੀ ਸਾਡੀ ਟੈਕਨੀਕਲ ਟੀਮ ਨੇ ਪਾਤਾ ਹੈ ਕਮੈਂਟ ਬਾਕਸ ਦੇ ਵਿੱਚ। ਤੁਸੀਂ ਇਹ ਜਿਹੜਾ ਚੈਨਲ ਹੈਗਾ ਇਹਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਇਹਦੇ ਵਿੱਚ ਤੁਹਾਨੂੰ ਨੋਟੀਫਿਕੇਸ਼ਨ ਡੇਲੀ ਮਿਲ ਜਾਇਆ ਕਰਨਾ। ਖੈਰ ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਚੱਲ ਗਏ। ਪਿਛਲੀਆਂ ਜਿੰਨੀਆਂ ਵੀ ਚੋਣਾਂ ਹੋਈਆਂ, ਲਗਭਗ ਸਾਰੀਆਂ ਚੋਣਾਂ ਦੇ ਵਿੱਚ ਆਪਾਂ ਚੋਣ ਕਮਿਸ਼ਨ ਦੇ ਨਾਲ ਬਹੁਤ ਸਾਰੇ ਕਿੱਸੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ। ਬਹੁਤ ਸਾਰੀ ਥਾਂ 'ਤੇ ਆਪਾਂ ਵੇਖਿਆ ਕਿ ਚੋਣ ਕਮਿਸ਼ਨ ਵੀ ਹੋਰ ਹੀ ਤਰੀਕੇ ਨਾਲ ਚੱਲ ਰਿਹਾ, ਪਰ ਹੁਣ ਕਹਿੰਦੇ ਕਿ ਭਈ ਚੋਣ ਕਮਿਸ਼ਨਰ ਬਦਲ ਦਿੱਤੇ ਗਏ ਨੇ, ਗਿਆਨੇਸ਼ ਜੀ ਨਵੇਂ ਚੋਣ ਕਮਿਸ਼ਨਰ ਆ ਗਏ। ਤੇ ਜਿਹੜਾ ਪਿਛਲੇ ਟਾਈਮ ਦੇ ਵਿੱਚ ਪਿਛਲੇ ਕਹਿ ਲਓ ਕਿ ਆਹ ਇਤਿਹਾਸ ਬਣਿਆ, ਰਿਕਾਰਡ ਬਣਿਆ, ਉਹਦੇ 'ਚ ਕੁਛ ਸੁਧਾਰ ਹੋ ਸਕਦਾ ਤੇ ਜਾਂ ਫਿਰ ਉਹ 'ਚ ਹੋਰ ਐਡ ਔਨ ਹੋ ਜਾਣਾ, ਕੋਈ ਹੋਰ ਨਵੇਂ ਰਿਕਾਰਡ ਬਣ ਜਾਣੇ ਆ।
ਦੇਖੋ, ਗੱਲ ਇਹ ਆ ਕਿ ਕੋਈ ਦੌਰ ਐਸਾ ਸੀਗਾ ਜਦੋਂ TN session ਨੇ ਕਿਹਾ ਸੀਗਾ ਕਿ ਮੈਂ ਰਾਸ਼ਟਰਪਤੀ ਦਾ ਵੀ ਨੌਕਰ ਨਹੀਂ ਆ,
ਹੂੰ
ਮੈਂ ਚੋਣ ਕਮਿਸ਼ਨਰ ਹਾਂ ਤੇ ਇੱਕ ਸੰਵਿਧਾਨਕ ਅਹੁਦਾ ਜਿਵੇਂ ਚੀਫ ਜਸਟਿਸ ਆਫ ਇੰਡੀਆ, ਠੀਕ ਹੈ ਜੀ।
ਜੀ, ਆਜ਼ਾਦ ਤਰ੍ਹਾਂ ਦਾ।
TN session ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਉਹਦਾ ਨਾਂ ਸੁਣ ਕੇ ਨਾ ਚਿਰੜ ਭੁੰਡੀਆਂ ਨਿਕਲ ਜਾਂਦੀਆਂ ਸੀ ਲੀਡਰਾਂ ਦੀਆਂ।
ਹੂੰ ਕਿਆ ਬਾਤ।
ਉਹਦੀ ਕਿਤਾਬ ਵੀ ਹੈਗੀ ਹੈ, ਸੈਸ਼ਨ ਸਾਹਿਬ ਹੁਣ ਤੇ ਦੁਨੀਆ 'ਚ ਹੈ ਨਹੀਂ ਗੇ, ਠੀਕ ਹੈ ਨਾ।
ਹੂੰ
ਤਾਂ ਉਹ ਵੇਲਾ ਸੀ ਜਦੋਂ ਬਾਹਰਲੇ ਮੁਲਕ ਵੀ ਇਹਨਾਂ ਨੂੰ ਸੱਦ ਕੇ ਇਹਨਾਂ ਦੀ ਪੇਸ਼ਕਾਰੀ ਲਿਆ ਕਰਦੇ ਸੀਗੇ ਕਿ ਕਿਸ ਤਰ੍ਹਾਂ ਐਡੇ ਵੱਡੇ ਮੁਲਕ ਦੇ ਵਿੱਚ ਸੀਮਤ ਸਾਧਨਾਂ ਦੇ ਨਾਲ ਤੁਸੀਂ ਐਡਾ ਵੱਡਾ ਇਲੈਕਸ਼ਨ ਨੇਪਰੇ ਚਾੜ੍ਹਦੇ ਜੇ।
ਹੂੰ ਜੀ।